ਆਏ ਦੂਜੇ ਤੀਜੇ ਦਿਨ ਆਪਾਂ ਪੜ੍ਹਦੇ ਹਾਂ ਨਿਊਜ਼ ਦੇ ਵਿੱਚ ਵੀ ਇਸਰੋ ਨੇ ਫਲਾਨੀ ਸੈਟਲਾਈਟ ਭੇਜਤੀ, ਤਾਂ ਫਲਾਨੀ ਭੇਜਤੀ, ਫਲਾਨੀ ਭੇਜਤੀ। ਮਤਲਬ ਇੱਕ ਸੈਟਲਾਈਟ ਦੇ ਜੇ ਐਵਰੇਜ ਮੰਨ ਕੇ ਚੱਲ ਗਏ ਆਪਾਂ, ਚਾਰ ਸੌ ਤੋਂ ਪੰਜ ਸੌ ਕਰੋੜ ਰੁਪਈਆ ਖਰਚ ਆਉਂਦਾ, ਤੇ ਉਹ ਹੁੰਦਾ ਕਿਹਦਾ? ਉਹ ਆਪਣਾ ਟੈਕਸ ਪੇਅਰਸ ਦਾ ਪੈਸਾ ਹੁੰਦਾ ਹੈਗਾ। ਹੁਣ ਐ ਨਾ ਕਹਦੇ ਵੀ ਅਸੀਂ ਟੈਕਸ ਨਹੀਂ ਪੇ ਕਰਦੇ। ਤੁਸੀਂ ਜੇ ਮੰਨ ਕੇ ਚਲੋ ਵੀ ਸਾਹ ਵੀ ਲੈ ਰਹੇ ਹੋ ਨਾ ਅੱਜ ਦੇ ਡੇਟ 'ਚ, ਤਾਂ ਵੀ ਟੈਕਸ ਪੇ ਕਰ ਰਹੇ ਹੋ। ਹਰ ਚੀਜ਼ ਤੇ ਟੈਕਸ ਹੈ, ਸੀਖਾਂ ਵਾਲੀ ਡੱਬੀ ਤੋਂ ਲੈ ਕੇ ਚਾਹ ਪੱਤੀ, ਦੁੱਧ, ਹਰ ਚੀਜ਼ ਤੇ ਟੈਕਸ ਹੈ। ਤੁਸੀਂ ਕਹਿ ਦੋ ਵੀ ਘਰ ਦੀ ਇਸ ਤੇ ਜੀ ਸਬਜ਼ੀ ਕਰਦੇ ਆ, ਤਾਂ ਵੀ ਕਿਤੇ ਨਾ ਕਿਤੇ ਟੈਕਸ ਪੇ ਕਰੀ ਜਾਂਦੇ ਆ। ਤੇਲ ਤਾਂ ਪਾਉਣੀ ਆ ਨਾ, ਟੈਕਸ ਤਾਂ ਵੀ ਪੇ ਕਰਦੇ ਆ। ਉਹ ਟੈਕਸ ਦੇ ਪੈਸੇ ਨਾਲ ਇਹ ਡੇਲੀ ਕੋਈ ਨਾ ਕੋਈ ਸੈਟਲਾਈਟ ਭੇਜਦੇ ਆ ਤਾਂ ਵੀ ਇਹ ਰਿਮੋਟ ਸੈਂਸਿੰਗ ਸੈਟਲਾਈਟ ਹੈ, ਇਹਦੇ ਨਾਲ ਸਾਨੂੰ ਐਕੂਰੇਟ ਪਤਾ ਲੱਗੂਗਾ ਮੌਸਮ ਦਾ, ਅਸੀਂ ਫੋਰਕਾਸਟ ਹੈ ਜਿਹੜਾ ਉਹ ਵਧੀਆ ਕਰ ਸਕਾਂਗੇ। ਅੱਜ ਤੱਕ ਤਾਂ ਹੋਇਆ ਨਹੀਂਗਾ, ਜਦੋਂ ਦਾ ਪੰਦਰਾਂ ਵੀਹ ਸਾਲ ਹੋ ਗਏ, ਉਦੋਂ ਪਹਿਲਾਂ ਭਾਵੇਂ ਹੁੰਦਾ ਹੋਵੇ, ਜਦੋਂ ਦਾ ਮਤਲਬ ਇਸ ਚੀਜ਼ ਨੂੰ ਸੁਣਨ ਲੱਗਿਆ ਜਾਂ ਸਮਝਣ ਲੱਗਿਆ ਵੀ ਮੌਸਮ ਵਿਭਾਗ ਕੀ ਕਹਿੰਦਾ ਗਾ। ਹੁਣ ਪਹਿਲਾਂ ਵੀ ਮੈਂ ਤੇ ਇੱਕ ਵਾਰੀ ਬਣਾਈ ਸੀ ਵੀਡੀਓ, ਹਾੜਾਂ ਦਾ ਨਹੀਂ ਪਤਾ ਲੱਗਿਆ ਮੌਸਮ ਵਿਭਾਗ ਨੂੰ ਵੀ ਇੰਨਾ ਮੀਂਹ ਆਊਗਾ ਫਲਾਣ ਢੀਂਗ ਨਹੀਂ, ਉਸ ਹਿਸਾਬ ਨਾਲ ਪਲਾਨ ਕੀਤਾ ਜਾ ਸਕਦਾ ਸੀਗਾ, ਜਾਂ ਇਹ ਜਾਣ ਕੇ ਨਹੀਂ ਦੱਸਦੇ ਵੀ ਆਮ ਲੋਕਾਂ ਨੂੰ ਪਤਾ ਨਾ ਲੱਗੇ ਤੇ ਉਹ ਕੋਈ ਪਲੈਨਿੰਗ ਨਾ ਕਰ ਲੈਣ ਆਪਦੀ। ਤੁਸੀਂ ਅੱਜ ਕਣਕ ਬੀਜ ਆਓ, ਕੱਲ੍ਹ ਨੂੰ ਮੀਂਹ ਆ ਜਾਊਗਾ, ਹਾਲਾਂਕਿ ਦੱਸਿਆ ਨਹੀਂ ਹੁੰਦਾ। ਤੇ ਦੂਜੇ ਪਾਸੇ ਦੋ ਤਿੰਨ ਤਰੀਕ ਨੂੰ ਪਹਿਲਾਂ ਪਿਛਲੇ ਮਹੀਨੇ ਐਂਡ ਤੇ ਕਹਿੰਦੇ ਮੀਂਹ ਆਊਗਾ, ਮੀਂਹ ਆਊਗਾ, ਮੀਂਹ ਆਊਗਾ, ਨਹੀਂ ਆਇਆ। ਦੋ ਤਿੰਨ ਤੋਂ ਆਊਗਾ, ਮੀਂਹ ਆਊਗਾ, ਨਹੀਂ ਆਇਆ। ਬਾਹਲੀ ਠੰਡ ਪੈਣੀ ਆ ਕਹਿੰਦੇ ਇੱਥੇ ਤਾਂ ਨਜਾਇਜ਼। ਲੋਕਾਂ ਨੇ ਦੋ ਦੋ ਰਜਾਈਆਂ ਉਹਦੇ ਕਹਿਣ ਨੂੰ ਵੀ ਦੂਰੀਆਂ ਕਰ ਕਰਕੇ ਇਕੱਠੀਆਂ ਕਰ ਲਈਆਂ ਵੀ ਇਕੱਠੀਆਂ ਲੈ ਲੈ ਕੇ ਪਾਵਾਂਗੇ, ਠੰਡ ਬਾਹਲੀ ਪੈਣੀ ਆ ਐਤਕੀ। ਤੇ ਠੰਡ ਐਂ ਲਾ ਲਓ ਵੀ ਦਸੰਬਰ ਲਗਭਗ ਅੱਧਾ ਲੰਘ ਗਿਆ ਤੇ ਹਜੇ ਤੱਕ ਬਾਈ ਤੇਈ ਡਿਗਰੀ ਤੱਕ ਟੈਂਪਰੇਚਰ ਫਿਰਦਾ। ਇਹਨੂੰ ਠੰਡ ਮੰਨਦੇ ਆ। ਇਹਨਾਂ ਨੂੰ ਜਾਂ ਤਾਂ ਇਹ ਓਵਰ ਸਮਾਰਟ ਹੈ ਤੇ ਜਾਂ ਇਹ ਬੁੱਝੜ ਹੈ, ਦੋਨਾਂ ਚੋਂ ਇੱਕ ਗੱਲ ਹੈ। ਉਹ ਤਾਂ ਵੈਸੇ ਮੈਨੂੰ ਪਤਾ ਵੀ ਇਹ ਇਹ ਕੋਟੇ 'ਚ ਭਰਤੀ ਹੋਏ ਹੁੰਦੇ ਆ। ਕਿਤੇ ਤਾਂ ਸੱਤਰ ਨੰਬਰ ਵਾਲਾ ਬੰਦਾ ਘਰੇ ਬੈਠਾ ਤੇ ਪੈਂਤੀ ਨੰਬਰ ਵਾਲਾ ਬੰਦਾ ਜਿਹੜਾ ਉਹ ਫੋਰਕਾਸਟ ਕਰ ਰਿਹਾ। ਫਿਰ ਉਹ ਬੱਦਲ ਵੇਖ ਕੇ ਫੋਰਕਾਸਟ ਕਰੂਗਾ ਵੀ ਅੱਜ ਬੱਦਲ ਜਿਹੇ ਆਉਂਦੇ ਲੱਗਦੇ ਆ ਜਾਂ ਅੱਜ ਗਰਮੀ ਹੋਊਗੀ, ਕੱਲ੍ਹ ਨੂੰ ਮੀਂਹ ਆਊਗਾ। ਇਹਦੇ ਨਾਲੋਂ ਬੈਟਰ ਹੈ ਵੀ ਇਹ ਜਿਹੜੇ ਪਿੰਡਾਂ 'ਚ ਬਾਬੇ ਬੈਠੇ ਨਾ, ਬੀਬੀਆਂ ਬੈਠੀਆਂ, ਉਹਨਾਂ ਨੂੰ ਭਰਤੀ ਕਰ ਲੈਣ। ਉਹ ਹਵਾ ਦੇ ਰੁੱਖ ਨਾਲ ਦੱਸ ਦਿੰਦੇ ਵੀ ਪੁੱਤ ਮੀਂਹ ਆ ਸਕਦਾ ਜਾਂ ਹਨੇਰੀ ਆ ਸਕਦੀ ਆ, ਪੱਛੋਂ ਚੱਲ ਪਈ, ਕੱਲ੍ਹ ਨੂੰ ਮੀਂਹ ਆਊਗਾ, ਤੇ ਉਹ ਨੱਬੇ ਪਰਸੈਂਟ ਐਕੂਰੇਟ ਹੁੰਦੇ ਆ। ਇਹਨਾਂ ਕੋਲੇ ਕੋਈ ਤਜਰਬਾ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਇਹਨਾਂ ਨੂੰ ਕੈਲਕੂਲੇਸ਼ਨ ਨਹੀਂ ਕਰਨੀ ਆਉਂਦੀ। ਇਹ ਦੋ ਪਲੱਸ ਦੋ ਪੰਜ ਕਰ ਸਕਦੇ ਆ। ਇਹੋ ਜਿਹੇ ਇਹਨਾਂ ਨੇ ਮਹਿਕਮੇ 'ਚ ਬੰਦੇ ਭਰਤੀ ਕੀਤੇ ਹੋਏ। ਜੇ ਕੋਈ ਮੇਰੀ ਗੱਲ ਮਹਿਕਮੇ ਦਾ ਸੁਣ ਰਿਹਾ, ਉਹਨੂੰ ਬੁਰਾ ਲੱਗਿਆ ਹੋਵੇ ਤਾਂ ਇਹ ਗੱਲ ਸਹੀ ਹੈ, ਬੁਰਾ ਲੱਗਣ ਵਾਲੀ ਗੱਲ ਹੈਗੀ ਆ ਤਾਂ ਫਿਰ ਸ਼ਰਮ ਕਰੋ ਮਾੜੀ ਮੋਟੀ, ਸਹੀ ਕੈਲਕੂਲੇਟ ਕਰੋ ਜਾਂ ਰੋਜ਼ ਪੈਸੇ ਨਾ ਖਰਾਬ ਕਰੋ ਵੀ ਅਸੀਂ ਜੀ ਅੱਜ ਇਸਰੋ ਥਰੂ ਫਲਾਨਾ ਕੁਛ ਭੇਜਤਾ। ਮੈਨੂੰ ਲੱਗਦਾ ਇੱਟਾਂ ਡਲੇ ਰੱਖ ਰੱਖ ਹੀ ਭੇਜੀ ਜਾਂਦੇ ਆ। ਤਾਂ ਹਾਂ, ਕਿਹੜਾ ਕਿਸੇ ਨੇ ਵੇਖਣ ਜਾਣਾ? ਨਾ ਮੈਂ ਵੇਖਣ ਜਾਣਾ, ਤੁਸੀਂ ਵੇਖਣ ਜਾਣਾ। ਜਿਵੇਂ ਚੰਦ ਤੇ ਭੇਜਿਆ ਸੀ ਕੁਛ, ਕਹਿੰਦੇ ਅਸੀਂ ਉੱਥੇ ਭੇਜਤਾ ਜਿੱਥੇ ਦੁਨੀਆ 'ਚ ਕਿਸੇ ਨੇ ਨਹੀਂ ਭੇਜਿਆ। ਤੇ ਹੁਣ ਆਪਾਂ ਕਿਹੜਾ ਵੇਖਣ ਜਾਣਾ ਗਾ, ਨਾ ਤੁਸੀਂ ਜਾਣਾ ਨਾ ਮੈਂ ਜਾਣਾ, ਕਿਸੇ ਨੇ ਨਹੀਂ ਵੇਖਣ ਜਾਣਾ। ਆਪਾਂ ਮੰਨ ਗਏ ਵੀ ਹਾਂ ਠੀਕ ਆ ਵੀ ਭੇਜਤਾ ਹੋਊ। ਚੱਲ ਇੰਡੀਆ 'ਚ ਸਾਇੰਟਿਸਟ ਤਾਂ ਬਹੁਤ ਤਕੜੇ ਤੋਂ ਤਕੜੇ ਪਏ ਆ ਨਾ, ਇਹ ਤਾਂ ਆਪਾਂ ਮੰਨਦੇ ਆ ਗੱਲ। ਉਹ ਵੱਖਰੀ ਗੱਲ ਹੈ ਵੀ ਚੱਲ ਉਹਨਾਂ ਨੂੰ ਜਿਹੋ ਜਿਹਾ ਕੁਛ ਕਿਹਾ ਜਾਂਦਾ ਉਹੋ ਜਿਹਾ ਉਹ ਕਰਦੇ ਆ ਵਿਚਾਰੇ, ਉਹ ਵੀ ਕੀ ਕਰਨ, ਬੱਝੇ ਹੁੰਦੇ ਆ ਹੁਕਮ ਦੇ।
ਤੋ ਮੌਸਮ ਹੁਣ ਕਹਿੰਦੇ ਵੀ ਹਫ਼ਤੇ ਨੂੰ ਮੀਂਹ ਆਊਗਾ, ਹਾਲਾਂਕਿ ਹਫ਼ਤੇ ਨੂੰ ਵੀ ਕੋਈ ਮੀਂਹ ਆਉਣ ਦੇ ਆਸਾਰ ਹੈ ਨਹੀਂ। ਮੀਂਹ ਮੈਂ ਦੱਸ ਦਿੰਦਾ ਕਦੋਂ ਆਊਗਾ, ਜਦੋਂ ਕਣਕ ਪੱਕਦੀ ਹੋਈ, ਜਦੋਂ ਕਣਕ ਦਾ ਨੁਕਸਾਨ ਕਰਨਾ ਹੋਇਆ ਉਦੋਂ ਮੀਂਹ ਆਊਗਾ ਸੌ ਪਰਸੈਂਟ। ਉਦੋਂ ਦਸ ਪਰਸੈਂਟ ਚਾਂਸ ਤੇ ਵੀ ਸੌ ਪਰਸੈਂਟ ਹੋ ਜਾਂਦਾ ਉਹ, ਤੇ ਆਉਂਦੇ ਹੀ ਆਉਂਦਾ ਹੈਗਾ ਫਿਰ। ਤੇ ਹੁਣ ਸੌ ਪਰਸੈਂਟ ਤੇ ਵੀ ਜ਼ੀਰੋ ਪਰਸੈਂਟ ਹੋ ਜਾਂਦਾ ਹੈਗਾ। ਨਾ ਮੀਂਹ ਆਵੇ, ਨਾ ਰੇਤਾ ਨੱਪਿਆ ਜਾਵੇ, ਨਾ ਪ੍ਰਦੂਸ਼ਣ ਘਟੇ ਤੇ ਨਾ ਕੋਈ ਬਾਹਲੀ ਜ਼ਿਆਦਾ ਨਜਾਇਜ਼ ਠੰਡ ਪੈਣੀ ਐਤਕੀ, ਕਿਉਂਕਿ ਇਹਨਾਂ ਨੇ ਪਹਿਲੇ ਢੂੰਡੀ ਪਿੱਟਤੀ। ਜੇ ਐਂ ਹੁੰਦਾ ਤਾਂ ਹੜ੍ਹਾਂ ਦਾ ਪਤਾ ਲੱਗ ਜਾਂਦਾ ਇਹਨਾਂ ਨੂੰ ਤੇ ਲੋਕਾਂ ਨੂੰ ਬਚਾਇਆ ਜਾ ਸਕਦਾ ਸੀਗਾ। ਹੁਣ ਇਹ ਲੱਛਣ ਕਰ ਰਹੇ ਆ, ਹੋਰ ਕੁਝ ਨਹੀਂ। ਵੀ ਕਹਿੰਦੇ ਮੀਂਹ ਵੱਧ ਅੰਦਾਜ਼ੇ ਲਾ ਰਹੇ ਆ ਵੀ ਐਤਕੀ ਮੀਂਹ ਬਾਹਲੇ ਪਏ ਸੀ, ਗਰਮੀ ਬਹੁਤ ਪਈ ਸੀ, ਐਤਕੀ ਠੰਡ ਬਹੁਤ ਪਊਗੀ। ਬਸ ਜਾਣੀ ਕਿ ਅੱਠ ਸਟਾਇਆ ਕਰ ਰਹੇ ਆ। ਕਹਿਣ ਦਾ ਭਾਵ ਕਮੈਂਟਸ ਦੇ ਵਿੱਚ ਤੁਸੀਂ ਦੱਸਿਓ ਵੀ ਇਹ ਗੱਲ ਸਹੀ ਹੈ ਕਿ ਮੈਨੂੰ ਲੱਗਦਾਗਾ।